ਸਕੂਲੀ ਵਿਦਿਆਰਥੀਆਂ ਨੇ ਸਰਕਾਰ ਕੋਲੋਂ ਅਧਿਆਪਕ ਦੇ ਰੂਪ ਵਿੱਚ ਮੰਗੀ Lohri, ਵੀਡੀਓ ਬਣੀ ਚਰਚਾ ਦਾ ਵਿਸ਼ਾ। ਨਿੱਕੇ ਨਿੱਕੇ ਸਕੂਲੀ ਵਿਦਿਆਰਥੀ ਆਪਣੀ ਸਿੱਖਿਆ ਪ੍ਰਤੀ ਇੰਨੇ ਚਿੰਤਾਵਾਨ ਹਨ ਕਿ ਉਹ Punjab Sarkar ਕੋਲੋਂ ਆਪਣੇ ਅਧਿਆਪਕ ਦੀ ਮੰਗ Lohri ਦੇ ਗੀਤ ਵਿੱਚ ਕਰਦੇ ਹੋਏ ਨਜ਼ਰ ਆ ਰਹੇ ਹਨ। ਵਿਦਿਆਰਥੀਆਂ ਵੱਲੋਂ ਨਿਵੇਕਲੇ ਢੰਗ ਨਾਲ Punjab Sarkar ਕੋਲ ਕੀਤਾ ਤਰਲਾ ਸੋਸ਼ਲ ਮੀਡੀਆ ਉੱਤੇ ਕਾਫੀ ਵਾਇਰਲ ਹੋ ਰਿਹਾ ਹੈ। ਲੋਕ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਰਹੇ ਹਨ, ਪਰ ਲੱਗਦਾ ਹੈ ਕਿ Punjab Sarkar ਨੂੰ ਇਸ ਨਾਲ ਕੋਈ ਫਰਕ ਨਹੀਂ ਪੈਂਦਾ।
ਸਾਡੀ ਸੁਣ ਸਰਕਾਰੇ, ਹੋਏ। ਅਸੀਂ ਗਰੀਬ ਨਿਆਣੇ, ਹੋਏ। ਸਾਡਾ ਟੀਚਰ ਖੋਇਆ, ਹੋਏ। ਸਾੜ ਸਾਡਾ ਹੋਇਆ, ਹੋਏ। ਪੜ੍ਹਾਈ ਪਿੱਛੇ ਹੋਈ, ਹੋਏ। ਤੈਨੂੰ ਫਰਕ ਨਾ ਕੋਈ, ਹੋਏ। ਪੇਪਰ ਸਿਰ ਤੇ ਆਏ, ਹੋਏ। ਤਿਆਰੀ ਕੌਣ ਕਰਾਏ, ਹੋਏ। ਟੀਚਰ ਵਾਪਸ ਕਰ ਦੇ, ਹੋਏ। ਤੇਰੇ ਤਰਲੇ ਕਰਦੇ, ਹੋਏ। ਟੀਚਰ ਵਾਪਸ ਕਰ ਦੇ, ਹੋਏ। ਤੇਰੇ ਤਰਲੇ ਕਰਦੇ, ਹੋਏ। ਟੀਚਰ ਵਾਪਸ ਕਰ ਦੇ, ਹੋਏ। ਤੇਰੇ ਤਰਲੇ ਕਰਦੇ, ਹੋਏ।